ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਭੈਣਾਂ ਦੇ ਸਿਰ 'ਚ ਜ਼ਿਆਦਾ ਦਰਦ ਰਹਿੰਦਾ ਹੈਗਾ ਜੀ, ਸਿਰ ਦਰਦ ਕਰਨੋਂ ਨਹੀਂ ਹਟਦਾ, ਜਾਂ ਆਪਾਂ ਕਹਿ ਦਈਏ ਵੀ ਨਿਗਾਹ ਕਮਜ਼ੋਰ ਹੋ ਗਈ, ਅੱਖਾਂ ਦੇ ਵਿੱਚ ਕਈ ਵਾਰੀ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਮੇਰੇ ਅੱਖਾਂ ਵੀ ਦੁਖਦੀਆਂ ਨੇ ਜੀ, ਆਪਾਂ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਫਾਰਮੂਲਾ ਲੈ ਕੇ ਆਏ ਹਾਂ ਜੀ। ਘਰੇਲੂ ਨੁਸਖਾ ਜੀ ਇਹ, ਤੁਸੀਂ ਘਰੇ ਬਣਾ ਕੇ ਤਿਆਰ ਕਰਕੇ ਇਹਨੂੰ ਅਗਰ ਖਾਣਾ ਸਟਾਰਟ ਕਰ ਦਿਓ, ਕੁਛ ਹੀ ਦਿਨਾਂ ਦੇ ਵਿੱਚ ਤੁਹਾਡਾ ਸਿਰ ਦਰਦ ਠੀਕ ਹੋ ਜਾਊਗਾ ਤੇ ਤੁਸੀਂ ਵਧੀਆ ਨੌ ਬਰ ਨੌ ਹੋ ਜਾਓਗੇ ਜੀ। ਤੇ ਆਪਾਂ ਤੁਹਾਨੂੰ ਦੱਸ ਦਿਓ ਉਹਦੀ ਖਾਤਰ ਆਪਾਂ ਨੇ ਕੀ ਲਿਆ ਜੀ। ਆਪਾਂ ਲਏ ਜੀ ਅੱਧਾ ਕਿਲੋ ਬਦਾਮ, ਵਧੀਆ ਤੇਲ ਵਾਲੇ ਆਪਾਂ ਬਦਾਮ ਲੈਣੇ ਜੀ। ਅੱਧਾ ਕਿਲੋ ਮਿਸ਼ਰੀ ਲਈ ਹੈ, ਦੋ ਚਮਚ ਆਪਾਂ ਲਏ ਹੈ ਜੀ ਕਾਲੀਆਂ ਮਿਰਚਾਂ ਦੇ, ਅੱਧਾ ਕਿਲੋ ਆਪਾਂ ਲਈ ਹੈ ਜੀ ਸੌਂਫ। ਆਪਾਂ ਨੇ ਇਹਦੀ ਖਾਤਰ ਕੀ ਕਰਨਾ ਹੈਗਾ, ਤੁਸੀਂ ਸਭ ਤੋਂ ਪਹਿਲਾਂ ਮਤਲਬ ਕਿ ਬਦਾਮ ਲਓ ਜੀ, ਬਦਾਮਾਂ ਨੂੰ ਚੱਕੋ ਤੁਸੀਂ ਤੇ ਗ੍ਰਾਈਂਡਰ ਦੇ ਵਿੱਚ ਪਾ ਲਓ, ਇਹਨਾਂ ਨੂੰ ਰਗੜ ਲਓ ਚੰਗੀ ਤਰ੍ਹਾਂ। ਇਹਨਾਂ ਨੇ ਆਪਾਂ ਨੂੰ ਤਾਕਤ ਦੇਣੀ ਹੈ ਜੀ, ਦਿਮਾਗ ਇਹਨੇ ਸਹੀ ਰੱਖਣਾ ਆਪਣਾ, ਸਰੀਰ ਦੀ ਕਮਜ਼ੋਰੀ ਨੂੰ ਠੀਕ ਕਰਨਾ ਹੈਗਾ। ਹੁਣ ਮੌਸਮ ਚੇਂਜ ਹੋ ਗਿਆ, ਠੰਡ ਆਉਣ ਲੱਗ ਗਈ, ਤੁਸੀਂ ਵੱਧ ਵੀ ਖਾ ਸਕਦੇ ਹੋ ਜੀ ਤੇ ਗਰਮੀ 'ਚ ਵੀ ਖਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੰਡੇ ਦੁੱਧ ਨਾਲ ਲੈ ਕੇ ਆਪਾਂ ਗਰਮੀ 'ਚ ਵੀ ਖਾ ਸਕਦੇ ਹਾਂ, ਹੁਣ ਤੁਸੀਂ ਗਰਮ ਦੁੱਧ ਨਾਲ ਵੀ ਇਹਨੂੰ ਲੈ ਸਕਦੇ ਹੋ ਤੇ ਇਹ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ ਜੀ। ਅਗਰ ਤੁਸੀਂ ਖਾਂਦੇ ਹੋ ਇਹਨੂੰ, ਮਤਲਬ ਆਪਾਂ ਅੱਧਾ ਅੱਧਾ ਕਿੱਲੋ ਦਾ ਬਣਾਇਆ ਹੈਗਾ ਜੀ, ਤੁਸੀਂ ਕਿੱਲੋ ਕਿੱਲੋ ਵੀ ਬਣਾ ਸਕਦੇ ਹੋ, ਜਾਂ ਇੱਕ ਵਾਰ ਅੱਧਾ ਕਿੱਲੋ ਬਣਾ ਲਓ, ਉਸ ਤੋਂ ਬਾਅਦ ਤੁਸੀਂ ਅੱਧਾ ਅੱਧਾ ਕਿੱਲੋ ਫੇਰ ਬਣਾ ਕੇ ਰੱਖ ਲਿਓ ਜੀ। ਇਹ ਖਾਂਦੇ ਰਹੋ, ਤੁਹਾਨੂੰ ਕੁਛ ਹੀ ਦਿਨਾਂ ਦੇ ਵਿੱਚ ਫਰਕ ਪੈ ਜਾਊਗਾ। ਆਹ ਦੇਖੋ ਬਦਾਮ, ਜਿਨ੍ਹਾਂ ਦੇ ਵਿੱਚ ਵੀ ਕਾਫੀ ਮਾਤਰਾ ਦੇ ਵਿੱਚ ਇਹਦੇ 'ਚ ਤੇਲ ਹੁੰਦਾ ਜੀ ਬਦਾਮਾਂ ਦਾ। ਵਧੀਆ ਸੀਗੇ ਬਦਾਮ ਪੂਰੇ ਤੇਲ ਵਾਲੇ, ਨਹੀਂ ਤਾਂ ਖੁਸ਼ਕ ਜੇ ਹੁੰਦੇ ਆ ਜਿਹੜੇ, ਉਹ ਤਾਂ ਫਿਰ ਇੰਨੇ ਵਧੀਆ ਨਹੀਂ ਬਣਦੀ ਦਵਾਈ, ਉਹ ਖੁਸ਼ਕ ਹੁੰਦੇ ਆ, ਫਿਰ ਅਸਰ ਤਾਂ ਹੁੰਦਾ ਨਹੀਂ ਗਾ ਜੀ ਪੂਰਾ ਉਹਦੇ ਨਾਲ, ਹੈ ਨਾ। ਆਹ ਦੇਖੋ ਤੁਸੀਂ, ਵਧੀਆ ਬਣ ਗਿਆ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੀ ਸੌਂਫ ਰੱਖੀ ਹੋਈ ਹੈ ਆਪਣੇ ਕੋਲੇ, ਅੱਧਾ ਕਿੱਲੋ ਸੌਂਫ ਹੈ ਜਿਹੜੀ, ਉਹ ਰਗੜ ਲੈਣੀ ਆ ਆਪਾਂ। ਆਹ ਦੇਖੋ ਤੁਸੀਂ, ਆਪਾਂ ਹੁਣ ਚੱਕੀ ਜੀ ਸੌਂਫ ਤੇ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਲਈ। ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਗੜ ਕੇ ਇਹਦਾ ਪਾਊਡਰ ਬਣਾ ਲੈਣਾ ਜੀ। ਅੱਧੀ ਅੱਧੀ ਕਰਕੇ ਰਗੜ ਲਾਂਗੇ, ਬਾਹਲੀ ਹੈ ਇਹ, ਅੱਧਾ ਕਿੱਲੋ ਆਪਾਂ ਥੋੜ੍ਹੀ ਥੋੜ੍ਹੀ ਪਾ ਕੇ ਇਹਨੂੰ ਰਗੜ ਲੈਂਦੇ ਹਾਂ ਜੀ, ਵਧੀਆ ਬਣ ਜੂਗਾ ਪਾਊਡਰ ਇਹਦਾ। ਠੀਕ ਹੈ ਜੀ। ਆਹ ਦੇਖੋ ਤੁਸੀਂ, ਹੁਣ ਇਹਦਾ ਪਾਊਡਰ ਤਿਆਰ ਹੋ ਗਿਆ ਜੀ। ਪਾਊਡਰ ਇਹਦਾ ਤਿਆਰ ਹੋ ਗਿਆ ਜਦੋਂ ਆਪਾਂ ਇਹਨੂੰ ਕੀ ਕਰਨਾ ਹੈਗਾ, ਇਹਦੇ ਵਿੱਚ ਮਿਲਾ ਦੇਣਾ ਹੈਗਾ ਜਿਹੜਾ ਕਿ ਆਪਾਂ ਬਦਾਮ ਰਗੜ ਕੇ ਰੱਖੇ ਹੋਏ ਸੀਗੇ। ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਪਾਊਡਰ ਬਣ ਗਿਆ ਇਹਦਾ। ਇਹਦੇ ਵਿੱਚ ਰਲਾ ਲਓ ਜੀ ਤੁਸੀਂ ਸਾਰਾ ਸਮਾਨ, ਇਹ ਇਕੱਠਾ ਕਰ ਲਓ ਤੁਸੀਂ, ਜਿਵੇਂ ਜਿਵੇਂ ਰਗੜੀ ਜਾਂਦੇ ਹੋ ਉਵੇਂ ਇਕੱਠਾ ਕਰ ਲਓ। ਹੁਣ ਆਹ ਜਿਹੜੀ ਰਹਿੰਦੀ ਸੌਂਫ ਸੀਗੀ ਜੀ, ਆਪਾਂ ਉਹ ਪਾ ਲਈ, ਇਹਨੂੰ ਵੀ ਆਪਾਂ ਵਧੀਆ ਚੰਗੀ ਤਰ੍ਹਾਂ ਰਗੜ ਲੈਣਾ ਹੈਗਾ ਜੀ। ਆਹ ਦੇਖੋ ਤੁਸੀਂ, ਆਪਾਂ ਇਹਦੇ ਵਿੱਚ ਪਾ ਲਿਆ ਤੇ ਜਿਹੜੀਆਂ ਕਾਲੀਆਂ ਮਿਰਚਾਂ ਸੀ ਆਪਾਂ ਉਹ ਵੀ ਇਹਦੇ ਵਿੱਚ ਪਾ ਲੈਣੀਆਂ ਨੇ। ਕੱਲੀਆਂ ਕਾਲੀਆਂ ਮਿਰਚਾਂ ਫਿਰ ਰਗੜੀਆਂ ਨਹੀਂ ਜਾਂਦੀਆਂ, ਮਿਰਚਾਂ ਥੋੜ੍ਹੀਆਂ ਹੁੰਦੀਆਂ ਜੀ, ਆਪਾਂ ਦੋ ਚਮਚੇ ਪਾਉਣੇ ਹੈਗੇ ਨੇ। ਆਪਾਂ ਢਾਈ ਸੌ ਗ੍ਰਾਮ ਬਦਾਮਾਂ ਦੇ ਵਿੱਚ ਇੱਕ ਚਮਚ ਪਾਉਣਾ ਜੀ। ਆਪਣੇ ਕੋਲੇ ਅੱਧਾ ਕਿੱਲੋ ਬਦਾਮ ਨੇ ਤੇ ਆਪਾਂ ਇਹਦੇ 'ਚ ਦੋ ਚਮਚੇ ਪਾ ਲਏ, ਹੈ ਨਾ ਜੀ। ਆਹ ਦੇਖੋ ਤੁਸੀਂ, ਵਧੀਆ ਬਣ ਗਿਆ, ਵਿੱਚੇ ਕਾਲੀ ਮਿਰਚ ਰਗੜੀ ਗਈ ਤੇ ਵਿੱਚੇ ਆਪਣੀ ਸੌਂਫ ਰਗੜੀ ਗਈ। ਹੁਣ ਆਪਣੇ ਕੋਲੇ ਰਹਿ ਗਈ ਜੀ ਮਿਸ਼ਰੀ। ਇਹਨੂੰ ਮਿਸ਼ਰੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਗੜ ਲੈਣਾ ਜੀ, ਇਹਦੇ ਵਿੱਚ ਪਾ ਕੇ ਰਗੜ ਲਓ ਤੁਸੀਂ, ਵਧੀਆ ਦਵਾਈ ਤਿਆਰ ਹੋ ਜਾਂਦੀ ਹੈ ਜੀ। ਅਗਰ ਤੁਸੀਂ ਠੰਡ ਠੰਡ ਇਹਨੂੰ ਖਾ ਵੀ ਲਓਗੇ ਲਗਾਤਾਰ, ਇਹਦਾ ਨੁਕਸਾਨ ਕੋਈ ਨਹੀਂ ਹੈਗਾ ਜੀ, ਕਿਉਂਕਿ ਸੌਂਫ ਤੇ ਬਦਾਮ ਹੀ ਹੈ ਜੀ, ਨਾ ਇਹ ਗਰਮੀ ਕਰੇ, ਕਿਉਂਕਿ ਆਪਾਂ ਦੁੱਧ ਨਾਲ ਲੈਣੀ ਹੈ ਇਹ।
ਆਪਾਂ ਦੋ ਚਮਚੇ ਖਾਣੇ ਜੀ, ਜ਼ਿਆਦਾ ਨਹੀਂ ਖਾਣੇ, ਕੌਲੀਆਂ ਭਰ ਕੇ ਨਹੀਂ ਖਾਣੀਆਂ ਇਹਦੀਆਂ, ਦੋ ਚਮਚ ਖਾਓ ਤੁਸੀਂ। ਤੇ ਆਹ ਦੇਖੋ ਤੁਸੀਂ, ਬਹੁਤ ਹੀ ਵਧੀਆ ਤਿਆਰ ਹੋ ਜਾਂਦੀ ਹੈ ਇਹ। ਆ ਮਿਸਰੀ ਤਿਆਰ ਹੋ ਗਈ ਜੀ, ਆਪਾਂ ਹੁਣ ਇਹਨੂੰ ਵੀ ਉਹਦੇ ਵਿੱਚ ਰਲਾ ਲਿਆ। ਠੀਕ ਹੈ ਜੀ, ਵਧੀਆ ਬਣ ਕੇ ਤਿਆਰ ਹੋ ਜੂ। ਇਹਨੂੰ ਤੁਸੀਂ ਕੱਚ ਦੇ ਬਰਤਮਾਨ 'ਚ ਰੱਖ ਲਓ ਜੀ, ਠੰਡੇ ਥਾਂ 'ਤੇ ਰੱਖੋ, ਜ਼ਿਆਦਾ ਗਰਮੀ 'ਚ ਨਾ ਰੱਖੋ, ਕਿਉਂਕਿ ਫਿਰ ਸੌਂਫ ਦੀ ਨਾ ਵਿੱਚੋਂ ਉਹ ਆਉਣ ਲੱਗ ਜਾਂਦੀ ਹੈਗੀ ਹੈ, ਵਾਸ਼ਨਾ ਜੀ ਆਉਣ ਲੱਗ ਜਾਂਦੀ ਹੈ ਜੀ, ਸਮੈਲ ਜੀ ਆਉਣ ਲੱਗ ਜਾਂਦੀ ਹੈ, ਕਿਉਂਕਿ ਸੌਂਫ ਆਪਾਂ ਰਗੜੀ। ਇਹਨੂੰ ਤੁਸੀਂ ਠੰਡੇ ਥਾਂ 'ਚ ਰੱਖ ਲਓ, ਦੋ ਚਮਚੇ ਕੱਢਿਆ ਕਰੋ ਰਾਤ ਨੂੰ ਸੌਣ ਲੱਗੇ ਤੇ ਦੁੱਧ ਨਾਲ ਲੈ ਲਿਆ ਕਰੋ। ਆਹ ਦੇਖੋ ਜੀ ਤੁਸੀਂ, ਇਹ ਵਧੀਆ ਬਣ ਗਈ, ਹੁਣ ਆਪਣੇ ਤਿਆਰ ਹੋ ਗਈ ਇਹ ਵਧੀਆ। ਹੁਣ ਇਹਨੂੰ ਆਪਾਂ ਨੇ ਕੀ ਕਰਨਾ ਜੀ, ਚੰਗੀ ਤਰ੍ਹਾਂ ਰਲਾ ਲੈਣਾ ਹੈਗਾ। ਆਪਣੇ ਕੋਈ ਕੜਛੀ ਕੁੜਛੀ ਚੱਕ ਲਓ ਤੁਸੀਂ, ਉਹਦੇ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ, ਰਲਾ ਲਓ ਜੀ ਤੁਸੀਂ। ਜਦੋਂ ਇਹ ਵਧੀਆ ਰਲ ਗਈ ਹੈ ਨਾ, ਤੇ ਤੁਸੀਂ ਇਹਨੂੰ ਡੱਬੇ 'ਚ ਪਾ ਕੇ ਰੱਖ ਲਿਓ। ਇਹਨੇ ਵਧੀਆ ਬਣ ਜਾਣੇ, ਨਾਲੇ ਇਹ ਖਾਣ 'ਚ ਸਵਾਦ ਹੁੰਦੀ ਹੈ, ਨਾਲੇ ਮਿਸਰੀ ਵੀ ਠੰਡੀ ਹੁੰਦੀ ਹੈ ਜੀ। ਇਹਨੇ ਗਰਮੈਸ਼ ਕਿਸੇ ਪਾਸਿਓਂ ਨਹੀਂ ਦੇਣੀ ਆਪਾਂ ਨੂੰ, ਇਹਨੇ ਸਿਰ ਠੀਕ ਕਰ ਦੇਣਾ, ਤਾਕਤ ਦੇਣੀ ਹੈ, ਪੁੜਪੜੀਆਂ ਨਹੀਂ ਦੁਖਣਗੀਆਂ ਜੀ ਤੁਹਾਡੀਆਂ, ਸਿਰ ਨਹੀਂ ਦੁਖੂਗਾ, ਨਜ਼ਲਾ ਨਹੀਂ ਹੋਊਗਾ ਤੁਹਾਨੂੰ, ਤੇ ਤੁਹਾਡੇ ਸਿਰ ਆਪਣੇ ਮਤਲਬ ਕਿ ਨਿਗਾਹ ਨਹੀਂ ਕਮਜ਼ੋਰ ਹੋਊਗੀ। ਇਹ ਤੁਸੀਂ ਬਣਾਓ, ਲਗਾਤਾਰ ਖਾਓ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਮੈਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਆ ਕਰੋ, ਤੇ ਨਾਲੇ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ ਤੁਸੀਂ, ਪਲੀਜ਼ ਪਿੰਡ ਦਾ ਨਾਮ ਵੀ ਜ਼ਰੂਰ ਪਾਇਆ ਕਰੋ ਤੁਸੀਂ। ਮੈਨੂੰ ਫਿਰ ਬਹੁਤ ਮਤਲਬ ਮਾਣ ਜਿਹਾ ਮਹਿਸੂਸ ਹੁੰਦਾ ਹੈਗਾ, ਨਾਲੇ ਮੈਨੂੰ ਪਿੰਡ ਦਾ ਪਤਾ ਲੱਗ ਜਾਂਦਾ। ਚਲੋ ਠੀਕ ਹੈ ਜੀ, ਕਰਦੇ ਆ ਫਿਰ ਆਪਾਂ ਇਹਨੂੰ ਇਕੱਠਾ ਤੇ ਪਾਉਂਦੇ ਆ ਕੱਚ ਦੇ ਵਰਤਮਾਨ 'ਚ। ਤੇ ਚਲੋ ਠੀਕ ਹੈ ਜੀ, ਕਰ ਦਿਓ ਸ਼ੇਅਰ ਦੱਬ ਕੇ।